ਜੀ ਪ੍ਰਧਾਨ ਜੀ, ਅੱਜ ਗਣਤੰਤਰ ਦਿਵਸ ਸੀ, ਅੱਜ ਦੇ ਜਿਹੜਾ ਟਰੈਕਟਰ ਮਾਰਚ ਕੱਢਿਆ ਗਿਆ, ਕੀ ਮਕਸਦ ਸੀ ਇਸ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੈਂਟਰ ਸਰਕਾਰ ਦੀਆਂ ਮੰਗੀਆਂ ਹੋਈਆਂ ਮੰਗਾਂ ਨੂੰ ਉਹਨੂੰ ਅੱਜ ਤੋਂ 4 ਸਾਲ ਪਹਿਲਾਂ ਮੰਗੀਆਂ ਸੀ। ਉਹਦੇ ਵਿੱਚ ਸੰਯੁਕਤ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਸੰਘਰਸ਼ ਦੋਨਾਂ ਫੋਰਮਾਂ ਵੱਲੋਂ 26 ਤਰੀਕ ਦੀ ਕਾਲ ਦਿੱਤੀ ਗਈ ਸੀ। ਜੇ ਟਰੈਕਟਰ ਮਾਰਚ ਸਾਰੇ ਭਾਰਤ ਵਿੱਚ ਹੈ, ਇਕੱਲੇ ਪੰਜਾਬ ਵਿੱਚ ਨਹੀਂ, ਸਾਰੇ ਜਥੇਬੰਦੀਆਂ ਵੱਲੋਂ ਆ। ਤੇ ਅੱਜ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਸਰਦਾਰ ਗੁਰਿੰਦਰ ਸਿੰਘ ਭੰਗੂ ਦੀ ਅਗਵਾਈ ਵਿੱਚ ਇਕੱਲੇ ਧੂਰਕੋਟ ਤੋਂ 45 ਟਰੈਕਟਰ, ਨਾਲ ਰਸੀਂ ਤੋਂ 10 ਟਰੈਕਟਰ, 65 ਟਰੈਕਟਰਾਂ ਦਾ ਕਾਫਲਾ ਲੈ ਕੇ ਮਧੇ ਵਾਲੇ ਚੌਂਕ 'ਚ ਖੜੇ ਆ। ਨਾਲ ਸਮੁੱਚੀ ਨਗਰ ਪੰਚਾਇਤ ਧੂਰਕੋਟ ਦੇ ਨੌਜਵਾਨ ਨਾਲ ਆ।
ਔਰ ਕਿੰਨੇ ਕੁ ਜਿਹੜੇ ਕਿਸਾਨ ਆਗੂ ਨੇ ਜਾਂ ਜਥੇਬੰਦੀਆਂ ਨੇ ਜਿਹੜੀਆਂ ਇਸ ਟਰੈਕਟਰ ਮਾਰਚ ਦਾ ਹਿੱਸਾ ਬਣੀ?
ਇਸ ਸਾਰੀਆਂ ਜਿਹੜੀਆਂ ਗੈਰ ਰਾਜਨੀਤਿਕ ਤੇ ਸੰਯੁਕਤ ਮੋਰਚੇ ਦਾ ਕਾਲ ਤਾਂ ਦੋਨਾਂ ਨੂੰ ਸਾਂਝੀ ਆ ਤੇ ਪਰ ਇੱਥੇ ਕੋਈ ਦਿਸਿਆ ਤਾਂ ਹੈ ਨਹੀਂਗਾ ਜੀ, ਕੋਈ ਹੋਰ ਜਥੇਬੰਦੀਆਂ ਨਹੀਂ ਉਹ ਟਰੈਕਟਰ ਮਾਰਚ, ਕੱਲੇ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਵੱਲੋਂ ਟਰੈਕਟਰ ਮਾਰਚ ਇੱਥੇ ਕੀਤਾ ਜਾ ਰਿਹਾ ਨਿਹਾਲ ਸਿੰਘ ਵਾਲੇ 'ਚ।
ਜੀ।
ਦੂਜਾ ਤੁਸੀਂ ਕਵਰ ਕਰ ਹੀ ਲੈਣਾ, ਜਿਹੜੀਆਂ ਜਿਹੜੀਆਂ ਜਥੇਬੰਦੀਆਂ ਹੋਣਗੀਆਂ ਤੇਰੇ ਸਾਹਮਣੇ ਆ ਜਾਣਗੀਆਂ।
ਜੀ ਪ੍ਰਧਾਨ ਜੀ, ਅਕਸਰ ਜਿਹੜਾ ਲੋਕਾਂ ਦੇ ਵਿੱਚ ਆ, ਲੋਕਾਂ ਨੂੰ ਲੱਗਦਾ ਕਿ ਜਿਹੜੇ ਕਿਸਾਨ ਆ, ਹਾਲਾਂਕਿ ਸਭ ਨੂੰ ਪਤਾ ਕਿ ਸਾਰਾ ਕੁਝ ਕਿਸਾਨੀ ਤੇ ਨਿਰਭਰ ਆ, ਤਾਂ ਉਹਨਾਂ ਨੂੰ ਲੱਗਦਾ ਕਿ ਜਿਹੜੇ ਸੰਘਰਸ਼ ਆ ਜਾਂ ਧਰਨੇ ਦਿੱਤੇ ਜਾਂਦੇ ਨੇ ਇਹ ਦਿਖਾਵੇ ਦੇ ਲਈ ਜਾਂ ਲੋਕਾਂ ਨੂੰ ਪਰੇਸ਼ਾਨ ਕਰਨ ਦੇ ਲਈ ਆ। ਲੋਕਾਂ ਦਾ ਕਿੰਨਾ ਕੁ ਸਹਿਯੋਗ ਹੈ?
ਪਰੇਸ਼ਾਨ ਕਰਨ ਵਾਲੀ ਗੱਲ ਜੇਬੀਐਸ ਤੋਂ ਕਹੀ ਹੈ, ਜੇ ਪਰੇਸ਼ਾਨ ਉਹਨਾਂ ਨੂੰ ਕਰੀਦਾ ਹੁੰਦਾ ਜੇ ਕੋਈ ਰਾਹ ਰੋਕੀ ਆਪਾਂ
ਜੀ।
ਰੋਡ ਚੱਲਦੇ ਦਾ ਕਾਫਲਾ ਇਕੱਲਾ ਰੋਡ ਸ਼ੋਅ ਕਰਨਾ, ਕੱਲੇ ਸੈਂਟਰ ਸਰਕਾਰ ਬੀਜੇਪੀ ਸਰਕਾਰ ਵਿਰੁੱਧ ਇਹ ਇਕੱਲਾ ਸੰਘਰਸ਼ ਆ, ਨਾ ਪੰਜਾਬ ਸਰਕਾਰ ਵਿਰੁੱਧ ਆ, ਕੱਲੇ ਬੀਜੇਪੀ ਸਰਕਾਰ ਵਿਰੁੱਧ ਧਰਨਾ। ਅੱਜ 12:30 ਤੋਂ ਲੈ ਕੇ 1:30 ਵਜੇ ਤੱਕ ਦੀ ਕਾਲ ਆ। ਪਰ ਇੱਥੇ ਆਪਣੇ ਅਨੰਦਪੁਰ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਨਗਰ ਕੀਰਤਨ ਚੱਲਦਾ ਆ ਰਿਹਾ, ਤਖਤੂਪੁਰੇ ਤੋਂ ਆਪਣੇ ਪਿੰਡ ਆਉਣਾ, ਉੱਥੇ ਲੰਗਰ ਚੱਲਦਾ, ਤਾਂਹੀਓ ਸਾਨੂੰ 1 ਘੰਟਾ ਪਹਿਲਾਂ ਇਹ ਸੰਘਰਸ਼ ਕਰਨਾ ਪਿਆ।
ਲੋਕਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਹੈ?
ਬਹੁਤ ਵਧੀਆ।
ਦੇਖੋ ਜੀ, ਪਹਿਲੀ ਗੱਲ ਤਾਂ ਸਾਡੇ ਮੋਗੇ ਜ਼ਿਲ੍ਹੇ ਦਾ ਮਾਣ ਸਰਦਾਰ ਆਤਮਾ ਸਿੰਘ ਧਾਲੀਵਾਲ, ਬਹੁਤ ਵੱਡੀਆਂ ਵੱਡੀਆਂ ਇੱਥੇ ਯੂਨੀਅਨਾਂ ਬਣੀਆਂ ਹੋਈਆਂ ਸੀ, ਪਰ ਕਿਸੇ ਨੇ ਦਿਲ ਨਹੀਂ ਕੱਢਿਆ ਮਰਨ ਵਰਤ ਤੇ ਬੈਠਣ ਨੂੰ।
ਬਾਈ ਆ ਜਾ, ਇੱਧਰ ਹੀ ਆ ਜਾ।
ਵੇਖਿਆ ਜਾਵੇ ਤਾਂ ਇਹਨਾਂ ਦੀ ਜਿਹੜੀ ਘਰ ਦੀ ਹਾਲਾਤ ਹੈ, ਇਕੱਲੇ ਇਹਨਾਂ ਦੇ ਮਾਤਾ ਜੀ ਹੈ, ਬਿਰਧ ਮਾਤਾ ਜੀ ਹੈ, ਕੋਈ ਹੋਰ ਇਹਨਾਂ ਤੋਂ ਬਿਨਾਂ ਮੈਂਬਰ ਨਹੀਂ ਸੀ ਘਰੇ। ਸਾਡਾ ਇੱਕ ਸਾਥੀ ਹੈ ਰੇਸ਼ਮ ਸਿੰਘ, ਉਹਨੇ ਜ਼ਿੰਮੇਵਾਰੀ ਲਈ, ਮੈਂ ਤੇਰਾ ਘਰ ਸਾਂਭੂ, ਪਸ਼ੂਆਂ ਨੂੰ ਪੱਠੇ ਪਾਉਂ, ਜੋ ਵੀ ਘਰ ਦੇ ਕੰਮ ਆ ਮੈਂ ਉਹ ਕਰੂੰ। ਦੇਖੋ, ਇਕੱਲਾ ਬੰਦਾ ਹੋਣ ਦੇ ਬਾਵਜੂਦ ਵੀ ਇਹ ਸਾਡਾ ਸਾਥੀ ਹੈ ਜਿਹੜਾ ਇਹ ਧਰਨੇ ਤੇ ਬੈਠਾ ਹੈ। ਸਾਨੂੰ ਮੋਗੇ ਜ਼ਿਲ੍ਹੇ ਨੂੰ ਇਹਨਾਂ ਤੇ ਪੂਰਾ ਮਾਣ ਹੈ। ਤੇ ਆ ਜਿਹੜੀਆਂ ਵੱਡੀਆਂ ਵੱਡੀਆਂ ਯੂਨੀਅਨਾਂ ਫਿਰਦੀਆਂ, ਇਹ ਉਰੇ ਪਰੇ ਪਾਤੜਾਂ, ਇਹਨਾਂ ਦੇ ਪਾਤੜੀ ਮੰਡੀ ਮੀਟਿੰਗ ਕਰਕੇ ਪਾਸ ਹੋ ਜਾਂਦੇ ਆ। ਖਨੌਰੀ ਪਾਤੜਾਂ ਤੋਂ ਕਿੰਨੀ ਕੁ ਦੂਰ ਹੈ? ਅਜੇ ਇਹਨਾਂ ਦਾ ਕੋਈ ਆਸ ਦੀ ਸੁਲ੍ਹਾ ਮਰਜ਼ੀ ਨਹੀਂ ਹੋਈ ਇਹਨਾਂ ਦੀ।
ਚਲੋ ਜੀ, ਹਾਂਜੀ ਹਾਂਜੀ, ਕੰਟੀਨਿਊ।
ਸਾਡਾ ਇਹ ਆਤਮਾ ਸਿੰਘ ਮੋਗੇ ਜ਼ਿਲ੍ਹੇ ਦਾ ਮਾਣ ਜਿਹੜਾ ਕਿ ਮਰਨ ਵਰਤ ਤੇ ਬੈਠਾ ਚਲੋ ਜਦੋਂ ਸਰਕਾਰ ਗੱਲਬਾਤ ਵਾਸਤੇ ਤਿਆਰ ਹੋਈ ਤਾਂ ਸਾਡੇ ਸਾਥੀ ਆ ਜਿਹੜੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਨੇ ਕਿਹਾ ਕਿ ਪਹਿਲਾਂ 121 ਇਹ ਜਿਹੜੇ ਨਵੇਂ ਬੰਦੇ ਮਰਨ ਵਰਤ ਤੇ ਬੈਠੇ, ਇਹਨਾਂ ਦੀ ਸਹਿਮਤੀ ਹੋਊਗੀ ਤਾਂ ਮੈਂ ਸਹਿਮਤ ਹਾਂ, ਨਹੀਂ ਨਹੀਂ।
ਜੀ।
ਜਦੋਂ ਇਹਨਾਂ ਨੂੰ ਇੰਨਾ ਮਾਣ ਦਿੱਤਾ, ਇਹਨਾਂ ਦੇ ਕਹਿਣ ਤੇ ਤੇ ਸਰਕਾਰ ਦੀ ਪੇਸ਼ਕਸ਼ ਤੇ ਧਰਨਾ ਜਿਹੜਾ ਉਹ ਬੰਦ ਕੀਤਾ ਗਿਆ। ਪਰ ਜਗਜੀਤ ਸਿੰਘ ਡੱਲੇਵਾਲ ਅਜੇ ਤੱਕ ਉਹਨਾਂ ਨੇ ਅੰਨ ਗ੍ਰਹਿਣ ਨਹੀਂ ਕੀਤਾ, ਸਿਰਫ ਤੇ ਸਿਰਫ ਮੈਡੀਕਲ ਟ੍ਰੀਟਮੈਂਟ ਲੈਣ ਲਈ ਰਾਜੀ ਹੋਏ ਆ। ਇਹਦੇ ਵਿੱਚ ਵੀ ਪ੍ਰਮਾਤਮਾ ਨੇ ਉਹਨਾਂ ਨੂੰ ਹੱਥ ਦੇ ਕੇ ਰੱਖਿਆ ਕਿ ਇੱਕ ਬਜ਼ੁਰਗ ਆਦਮੀ ਲਗਭਗ 2 ਮਹੀਨੇ ਬਿਨਾਂ ਅੰਨ ਖਾਧੇ ਸਾਡੇ ਵਿੱਚ ਜਿੰਦਾ ਹੈ। ਇਹ ਵੀ ਅਸੀਂ ਇੱਕ ਅਕਾਲ ਪੁਰਖ ਦੀ ਕਿਰਪਾ ਹੀ ਮੰਨਦੇ ਹਾਂ।
ਇਸ ਤੋਂ ਅਗਲੀ ਰਣਨੀਤੀ ਕੀ ਹੋਵੇਗੀ ਟਰੈਕਟਰ ਮਾਰਚ ਤੋਂ ਬਾਅਦ?
ਦੇਖੋ ਜੀ, ਅੱਜ ਤਾਂ ਇਹ ਟਰੈਕਟਰ ਮਾਰਚ ਤੱਕ ਹੀ ਹੈ ਤੇ ਨਹੀਂ ਫਿਰ ਜਿਵੇਂ ਵੀ ਜਿਹੜੀ ਕਾਲ ਆਊਗੀ ਆਪਣੇ ਡੱਲੇਵਾਲ ਸਾਹਿਬ ਵੱਲੋਂ ਜਾਂ ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਸਿਆਸੀ ਹੈ, ਉਹਦੇ ਤੇ ਪੂਰੇ ਫੁੱਲ ਚੜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਜੀ, ਲੋਕਾਂ ਦਾ ਬਹੁਤ ਵੱਡਾ ਸਹਿਯੋਗ ਆ। ਸਾਰੇ ਜਥੇਬੰਦੀਆਂ ਹੀ ਕੱਢ ਰਹੀਆਂ ਟਰੈਕਟਰ ਮਾਰਚ ਆਪੋ ਆਪਣਾ, ਹਨਾ, ਠੀਕ ਆ, ਐਡੀਟੇਸ਼ਨ ਆ, ਸਾਰਿਆਂ ਨੇ ਅਲੱਗ-ਅਲੱਗ ਕਰ ਰਹੇ ਆ, ਬਹੁਤ ਵਧੀਆ ਹੋ ਰਿਹਾ। ਤੇ ਹਾਂ, ਇਹ ਆਪਣਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਥੇਬੰਦੀ ਆਪਣੀ, ਉਹਨਾਂ ਵੱਲੋਂ ਜੋ ਕਾਲ ਸੀਗੀ ਉਹਦੇ ਸੰਬੰਧ ਦੇ ਵਿੱਚ ਅਸੀਂ ਟਰੈਕਟਰ ਮਾਰਚ ਕੱਢਿਆ ਤੇ ਆਪਣਾ ਆਤਮਾ ਸਿੰਘ ਧੂੜਕੋਟ ਦੀ ਪ੍ਰਧਾਨਗੀ ਹੇਠ ਜੋ ਵੀ ਸਾਰਾ ਅੱਜ ਬਹੁਤ ਵੱਡਾ ਸਹਿਯੋਗ ਮਿਲਿਆ, ਜੋ ਕਿ ਇਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ, ਜੋ ਇਹਨਾਂ ਨੇ ਆਪਦੇ ਆਪਣੇ ਜ਼ਿਲ੍ਹੇ ਦਾ ਨਾਮ ਉੱਚਾ ਕਰਿਆ, ਮਰਨ ਵਰਤ ਤੇ ਬੈਠੇ ਸੀ, ਸਾਨੂੰ ਬਹੁਤ ਮਾਣ ਹੈ ਇਹਨਾਂ ਤੇ। ਤੇ ਬਾਕੀ ਠੀਕ ਹੈ ਜੀ, ਜੋ ਵੀ ਐਡੀਟੇਸ਼ਨ ਹੈ, ਜੋ ਪਤਾ ਹੀ ਹੈ ਤੁਹਾਨੂੰ, ਜੋ ਬੀਜੇਪੀ ਸਰਕਾਰ ਧੱਕਾ ਕਰ ਰਹੀ ਹੈ, ਉਹਦੇ ਸੰਬੰਧ ਦੇ ਵਿੱਚ ਆਪਣਾ ਫਰਜ਼ ਬਣਦਾ, ਆਪਾਂ ਆਪਦਾ ਜ਼ੋਰ ਲਾਉਣਾ, ਉਹਨੇ ਆਪਦਾ ਲਾਉਣਾ। ਬਾਕੀ ਠੀਕ ਹੈ ਜੀ।
ਹਾਂਜੀ, ਬਹੁਤ ਧੰਨਵਾਦ ਕਰਦੇ ਹਾਂ ਅਸੀਂ ਪਹਿਲਾਂ ਤਾਂ ਪਿੰਡ ਵਾਸੀਆਂ ਦਾ, ਸਾਡਾ ਨਵੀਂ ਪੁਰਾਣੀ ਪੰਚਾਇਤ ਦਾ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਇਹ ਧਰਨੇ ਨੂੰ ਲੈ ਕੇ। ਅਸੀਂ ਲੋਕਾਂ ਨੂੰ ਤਾਂ ਪਹਿਲੀ ਗੱਲ ਮੈਂ ਦੱਸਦਾ ਮੈਂ, ਅਸੀਂ ਲੋਕਾਂ ਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਨਾ ਹੀ ਅਸੀਂ ਕੋਈ ਰਸਤਾ ਬਲੌਕ ਕਰਨਾ ਚਾਹੁੰਦੇ ਹਾਂ। ਇਹ ਤਾਂ ਜਿਹੜੀਆਂ ਸਰਕਾਰਾਂ ਨੇ ਨਾ ਸਾਡੇ ਉੱਤੇ ਜਿਹੜੇ ਬਿੱਲ ਥੋਪੇ ਹੋਏ ਆ, ਉਹਨਾਂ ਨੂੰ ਲੈ ਕੇ ਆ। ਜੇ 14 ਤਰੀਕ ਨੂੰ ਸਾਡੀ ਇਹਨਾਂ ਨਾਲ ਮੀਟਿੰਗ ਆ, ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਸਿਹਤਯਾਬ ਹੋਣ, ਇਹਨਾਂ ਨਾਲ ਮੀਟਿੰਗ ਕਰਨ, ਜੇ ਤਾਂ ਕੋਈ ਨਿਰਣਾ ਨਿਕਲਿਆ ਨਿਕਲਿਆ, ਨਹੀਂ ਇਦੋਂ ਵੱਡਾ ਸੰਘਰਸ਼ ਹੋਰ ਜ਼ਿਆਦਾ ਵੱਡਾ ਹੋਊ।
ਜੀ, ਨੌਜਵਾਨਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ?
ਬਹੁਤ ਵਧੀਆ ਬਾਈ, ਬਹੁਤ ਵਧੀਆ, ਕਿਉਂਕਿ ਨੌਜਵਾਨਾਂ ਨੂੰ ਹੁਣ ਪਤਾ ਲੱਗਣ ਲੱਗ ਗਿਆ ਨਾ ਵੀ ਜਿਹੜੇ ਬਿੱਲ ਆਪਾਂ ਨੂੰ, ਕਿਉਂਕਿ ਪਿਛਲਾ ਜਿਹੜਾ ਝੋਨਾ ਆਪਣਾ ਲੰਘੇ ਆ ਨਾ, ਉਹਨੇ ਬਹੁਤ ਸਬਕ ਸਿਖਾਤਾ ਆਪਾਂ ਨੂੰ। ਕਿਤੇ 22-22 ਦਿਨ ਕਿਸਾਨਾਂ ਨੂੰ ਵਾਹਣਾ ਪੈ ਗਿਆ ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਜੇ ਬਿੱਲ ਲਾਗੂ ਹੋ ਗਏ ਤਾਂ ਸਾਡੇ ਨਾਲ ਇਸ ਤਰ੍ਹਾਂ ਹੀ ਧੱਕਾ ਹੋਊ। ਇਕੱਲੇ ਕਿਸਾਨ ਨਾਲ ਧੱਕਾ ਨਹੀਂ ਹੋਇਆ, ਉਹ ਮਜ਼ਦੂਰ ਨਾਲ ਵੀ ਧੱਕਾ ਹੋਇਆ। ਜੇ ਕਿਸਾਨ ਨੂੰ 22 ਦਿਨ ਲਾਉਣੇ ਪਏ ਤਾਂ ਮਜ਼ਦੂਰ ਨੂੰ ਵੀ 22 ਦਿਨ ਲਾਉਣੇ ਪਏ ਨਾਲ।
ਤੁਹਾਡੇ ਪਿੰਡ ਦੇ ਕਹਿ ਲਈਏ ਕਿ ਕਿਸਾਨ ਆਗੂ ਦੀ ਗੱਲ ਕਰੀਏ ਆਤਮਾ ਸਿੰਘ ਧਾਲੀਵਾਲ ਦੀ, ਇਹਨਾਂ ਨੇ ਵੀ 5 ਦਿਨ ਲਾਏ ਔਰ 6.5 ਕਿਲੋ ਵਜ਼ਨ ਘਟ ਗਿਆ। ਬਹੁਤ ਲੋਕਾਂ ਨੂੰ ਸ਼ਾਇਦ ਇਸ ਗੱਲ ਦਾ ਨਹੀਂ ਪਤਾ।
ਬਿਲਕੁਲ ਬਿਲਕੁਲ ਜੀ, ਜਿੱਦੇ ਆਤਮਾ ਸਿੰਘ ਜੀ, ਜਿੱਦੇ ਆਤਮਾ ਸਿੰਘ ਜੀ ਪਿੰਡ ਆਉਂਦੇ ਆ, ਅਸੀਂ ਬੜੇ ਮਾਣ ਨਾਲ ਲੈ ਕੇ ਆਏ।
ਤੁਹਾਡੇ ਪਿੰਡ ਦਾ ਪੂਰਾ ਮਾਣ ਇਹਨਾਂ ਨੇ ਕੀਤਾ, ਕੀ ਕਹਿਣਾ?
ਮੈਂ ਮਾਲਵਾ ਯੂਨੀਅਨ ਦੇ ਵਿੱਚ ਆ, ਪਰ ਅਸੀਂ ਯੂਨੀਅਨ ਨੂੰ ਵੱਖ ਰੱਖ ਕੇ ਪਿੰਡ ਲੈਵਲ ਤੇ, ਕਿਉਂਕਿ ਸਾਡੇ ਪਿੰਡ ਲਈ ਬੈਠੇ ਸੀ, ਪਿੰਡ ਲਈ ਨਹੀਂ ਪੂਰੇ ਜ਼ਿਲ੍ਹੇ ਲਈ ਬੈਠੇ, ਜ਼ਿਲ੍ਹੇ ਲਈ ਨਹੀਂ ਪੂਰੇ ਪੰਜਾਬ ਲਈ ਬੈਠੇ ਸੀ। ਇਹ ਇਕੱਲੇ ਮੰਨ ਲਓ ਸਾਡੇ ਪਿੰਡ ਦੇ ਨਹੀਂ ਰਹੇ, ਹੁਣ ਸਾਡੇ ਜ਼ਿਲ੍ਹੇ ਦਾ ਹੀ ਮਾਣ ਬਣ ਗਏ ਆ। ਅਸੀਂ ਉਹਨਾਂ ਨੂੰ ਉਦੋਂ ਵੀ ਬੜੇ ਪਿਆਰ ਸਤਿਕਾਰ ਨਾਲ ਲੈ ਕੇ ਪਿੰਡ ਆਏ ਤੇ ਅਸੀਂ ਇਹਨਾਂ ਦਾ ਧੰਨਵਾਦ ਵੀ ਕੀਤਾ ਵੀ ਜਿਹੜੇ ਸਾਡੀ ਖਾਤਰ ਇਹ ਮਰਨ ਵਰਤ ਤੇ ਬੈਠੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਦੋਨਾਂ ਫੋਰਮਾਂ ਦਾ ਏਕਾ ਜਿੰਦਾਬਾਦ, ਦੋਨਾਂ ਫੋਰਮਾਂ ਦਾ ਏਕਾ ਜਿੰਦਾਬਾਦ।
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਾਡੇ ਸ਼ੇਰੇ ਪੰਜਾਬ ਯੂਨੀਅਨ ਦੇ ਪ੍ਰਧਾਨ ਮੋਗਾ ਜ਼ਿਲ੍ਹੇ ਦੇ ਸਰਦਾਰ ਆਤਮਾ ਸਿੰਘ ਜੀ, ਜੋ ਪਿਛਲੇ ਦਿਨਾਂ ਤੋਂ ਖਨੌਰੀ ਬਾਰਡਰ ਤੋਂ ਅਸੀਂ ਉਹਨਾਂ ਨੂੰ ਲੈ ਕੇ ਆਏ ਆ, ਇਹ ਮਰਨ ਵਰਤ ਤੇ ਬੈਠੇ ਸੀ, ਪਰ ਸੈਂਟਰ ਗਵਰਨਮੈਂਟ ਨੇ ਇਹਨਾਂ ਨੂੰ ਉੱਥੋਂ ਇਹ ਕਹਿ ਕੇ ਇਹਨਾਂ ਨੂੰ ਮਰਨ ਵਰਤ ਤੁੜਵਾਇਆ ਕਿ ਤੁਹਾਡੀਆਂ ਮੰਗਾਂ ਜਿਹੜੀਆਂ ਹੈਗੀਆਂ ਉਹਨਾਂ ਦੇ ਅਸੀਂ ਵਿਚਾਰ ਕਰਨ ਲਈ, ਉਹਨਾਂ ਨੂੰ ਮੰਨਣ ਲਈ 14 ਫਰਵਰੀ ਨੂੰ ਅਸੀਂ ਤੁਹਾਡੇ ਨਾਲ ਮੀਟਿੰਗ ਕਰਾਂਗੇ। ਸੋ ਉਸ ਤੋਂ ਬਾਅਦ ਸਾਨੂੰ ਇਹ ਜੋ 26 ਜਨਵਰੀ ਨੂੰ ਟਰੈਕਟਰ ਮਾਰਚ ਕੱਢਣ ਦੀ ਜੋ ਪਲੈਨਿੰਗ ਸੀਗੀ, ਇਹ ਜਿਹੜੀ ਸੰਯੁਕਤ ਮੋਰਚਾ ਜੋ ਪੂਰੇ ਇੰਡੀਆ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਜਿੰਨੇ ਯੂਨੀਅਨ ਦਾ ਪ੍ਰਧਾਨ ਆ ਜਾਂ ਸੂਬਾ ਆਗੂ ਆ, ਉਹਨਾਂ ਨੇ ਵਿਚਾਰ ਵਟਾਂਦਰਾ ਕਰਕੇ ਇਹ ਰੋਸ ਮਾਰਚ ਜਿਹੜੀ ਟਰੈਕਟਰਾਂ ਵੱਲ ਦੁਆਰਾ ਜਿਹੜੀ ਰੈਲੀ ਆ ਇਹ ਰੱਖੀ ਗਈ ਆ, ਇਹ ਉਹਨਾਂ ਦੁਆਰਾ ਡਾਇਰੈਕਟ ਕੀਤੀ ਗਈ ਆ ਵੀ ਤੁਸੀਂ ਇੱਕ ਵਾਰੀ 26 ਜਨਵਰੀ ਤੇ ਸੈਂਟਰ ਗਵਰਨਮੈਂਟ ਦੇ ਵਿਰੁੱਧ ਜੋ ਕਾਨੂੰਨ ਬਣਾਏ ਗਏ ਆ, ਉਹਨਾਂ ਦੇ ਪੰਜਾਬ ਦੇ ਉੱਪਰ ਲਾਗੂ ਜੋ ਕੀਤੇ ਹੋਏ ਆ, ਵੀ ਉਹਨਾਂ ਨੂੰ ਹਟਾਉਣ ਲਈ, ਛੁਡਾਉਣ ਲਈ ਇੱਕ ਵਾਰ 26 ਜਨਵਰੀ ਨੂੰ ਰੋਸ ਮਾਰਚ ਕੱਢੋ। ਸੋ ਸਾਡੇ ਪ੍ਰਧਾਨ ਜੋ ਸਰਦਾਰ ਆਤਮਾ ਸਿੰਘ ਜੀ, ਉਹਨਾਂ ਨੇ ਆਪਣਾ ਬਹੁਤ ਜ਼ਿਆਦਾ ਯੋਗਦਾਨ ਦਿੱਤਾ ਇਸ ਰੋਸ ਮਾਰਚ ਦੇ ਵਿੱਚ ਟਰੈਕਟਰ ਲਿਆਉਣ ਤੱਕ। ਉਹਨਾਂ ਨੇ ਇੱਕ ਫੋਨ ਕੀਤਾ ਅਤੇ ਲੋਕ ਉਹਨਾਂ ਦੇ ਮਗਰ ਹਮ ਹਮਾ ਕੇ ਪਹੁੰਚੇ ਆਪਣੇ ਮਹਿੰਗੇ ਤੋਂ ਮਹਿੰਗੇ ਟਰੈਕਟਰ ਲੈ ਕੇ। ਸੋ ਉਹਨਾਂ ਦਾ ਇਹ ਇਕੱਠ ਦੇਖ ਕੇ ਮੈਨੂੰ ਇਹ ਸਾਬਤ ਹੁੰਦਾ ਕਿ ਅਗਰ ਪੰਜਾਬ ਦੇ ਇੱਕ ਇੱਕ ਨੌਜਵਾਨ ਦੇ ਵਿੱਚ ਏਕਾ ਆ ਜੇ ਤਾਂ ਕੋਈ ਵੀ ਕਾਨੂੰਨ ਇੱਥੇ ਧੱਕੇ ਨਾਲ ਕੋਈ ਵੀ ਲਾਗੂ ਨਹੀਂ ਹੋ ਸਕਦਾ।